ਜ਼ਿਲ੍ਹਾ ਬਠਿੰਡਾ ਤੇ ਵੀਰੇ ਤਹਿਸੀਲ ਤਲਵੰਡੀ ਸਾਬੋ ਆ ਗਈ। ਨੀਲੀ ਰਾਵੀ ਦਾ ਬਾਈ ਨੂੰ ਬਹੁਤ ਕਰੇਜ ਆ। ਆਹ ਜਿਹੜਾ ਬੁੱਲ ਖੜਾ ਇਹ ਬਾਈ ਨੇ ਸੇਲ ਕਰਨਾ ਨੀਲੀ ਰਾਵੀ ਦਾ। ਬਾਕੀ ਸਾਰੇ ਜਾਨਵਰ ਹੀ ਭਰਾ ਕੋਲੇ ਬਹੁਤ ਚੰਗੇ ਆ, ਨੀਲੀ ਰਾਵੀ ਨਸਲ ਤੇ ਕੰਮ ਆ ਬਾਈ ਦਾ। ਤੁਹਾਨੂੰ ਹੋਰ ਵੀ ਆਪਾਂ ਦਿਖਾ ਦਿੰਦੇ ਆ। ਬਾਕੀ ਸਾਰੀ ਵੀਡੀਓ ਫੁੱਲ ਡਿਟੇਲ 'ਚ ਮੈਂ ਪਾਉਂਗਾ, ਬਾਈ ਦਾ ਨੰਬਰ ਵੀ ਦੇਵਾਂਗੇ ਵੀਡੀਓ ਦੇ ਵਿੱਚ, ਮੁੱਲ ਕਰਾਵਾਂਗੇ ਜਾਂ ਫੋਨ ਨੰਬਰ ਤੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ ਬਾਈ। ਆਹ ਦੇਖੋ, ਪਿੰਡਾਂ 'ਚ ਬਹੁਤ ਚੰਗੇ ਚੰਗੇ ਪਸ਼ੂ ਖੜੇ ਆ। ਇਹ ਇਹਦੀ ਭੈਣ ਆ ਗਈ ਬਈ ਆਹ ਬੁੱਲ ਦੀ, ਇਹ ਨੀਲੀ ਰਾਵੇ ਝੋਟੇ ਦੀ ਇਹ ਇਹਦੀ ਸਿਸਟਰ ਆ ਗਈ। ਆ ਇੱਧਰ ਕੱਟੀ ਬੈਠੀ ਆ, ਇੱਕ ਆ ਬੈਠੀ ਆ। ਤੇ ਜਿਹੜਾ ਭਰਾ ਲਾਈਵ 'ਚ ਜੁੜੀ ਜਾਏ ਵੀਡੀਓ ਜ਼ਰੂਰ ਅੱਗੇ ਸ਼ੇਅਰ ਕਰਦੇ ਹੋਣਾ, ਕਿਸੇ ਭਰਾ ਨੂੰ ਲੋੜ ਹੁੰਦੀ ਹੈ, ਚਲੋ ਪਿੰਡ 'ਚ ਕੋਈ ਰੱਖ ਲੈਂਦਾ ਸ਼ੌਂਕ ਤੋਂ, ਤਾਂ ਨਸਲ 'ਚ ਵਧੀਆ ਕੋਈ ਯੋਗਦਾਨ ਪਾ ਸਕਦਾ। ਦੇਖੋ ਬਾਈ ਦਾ ਫੋਨ ਨੰਬਰ ਆਪਾਂ ਦੇਵਾਂਗੇ। ਪਿੰਡ ਆ ਬਾਈ ਦਾ ਸਿੰਗੋ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਤਲਵੰਡੀ ਸਾਬੋ। ਕਿਹੜੇ ਦਾ ਸੀ ਬਾਈ ਇਹ, ਕਿਹੜੇ ਦਾ ਕਹਿੰਦੇ ਸੀ ਤੁਸੀਂ?
ਬੱਲੂ ਬੰਨ ਦਾ।
ਬੱਲੂ ਬੰਨ ਦਾ, ਬੱਲੂ ਬੰਨ ਦਾ ਵੀਰੇ ਇਹ। ਆਹ ਦੇਖ ਲਓ, ਇਹ ਬੱਲੂ ਬੰਨ ਦਾ ਬੱਚਾ ਹੈਗਾ। ਚਾਰ ਤੋਂ ਪੰਜ ਸਾਲ ਬਾਈ ਕਹਿੰਦਾ ਇਹਦੀ ਉਮਰ ਹੋ ਗਈ। ਉਹ ਸਾਹਮਣੇ ਇਹਦੀ ਭੈਣ ਖੜੀ ਹੈ ਬਾਈ, ਆਹ ਖੜੀ ਆਹ ਜਿਹੜੀ ਆ ਝੋਟੀ ਬੈਠੀ ਆ ਇਹ, ਇਹ ਕੀ ਇਹਦੀ ਕਿ ਵੀ ਭੈਣ ਹੀ ਲੱਗਦੀ ਹੈ ਜੀ?
ਇਹ ਵੀ ਭੈਣ ਹੀ ਲੱਗਦੀ ਹੈ।
ਇਹ ਵੀ ਭੈਣ ਹੀ ਇਹਦੀ ਹਨਾ। ਬਾਕੀ ਬਾਈ ਕਹਿੰਦਾ ਬੱਚੇ ਪਿੰਡ 'ਚ ਵਾਹਵਾ ਆ ਗਏ ਹੋਣਗੇ ਬਾਈ ਹਨਾ?
ਵਾਹ, ਬਹੁਤ ਆ ਗਏ ਬਾਈ।
ਹਨਾ, ਦੁੱਧ ਤੇ ਆਈ ਹੈ ਕੋਈ ਝੋਟੀ?
ਹੂੰ। ਦੁੱਧ ਨਹੀਂ ਅਜੇ ਬਾਈ।
ਅੱਛਾ ਅੱਛਾ, ਕੋਈ ਨਹੀਂ। ਬਾਕੀ ਬਾਈ ਸਾਰੀ ਵੀਡੀਓ ਪਾਉਣੇ ਆਪਾਂ ਭਰਾ ਦੀ, ਵੈਸੇ ਇੱਕ ਸ਼ੌਂਕ ਨੂੰ ਲਾਈਵ ਕਰਿਆ। ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਹਿ ਜਾ ਭਰਾ।
ਅੱਛਾ।
ਹੋਰ ਅੰਕਲ ਜੀ? ਕੋਈ ਨਹੀਂ, ਰੱਖ ਲੈ ਰੱਖ ਲੈ ਬਾਈ, ਕੋਈ ਗੱਲ ਨਹੀਂ, ਹਾਂ ਕੋਈ ਚੱਕਰ ਨਹੀਂ, ਬਹਿ ਜਾ।
ਇਹਦੀ ਮਾਂ ਮਗਾ ਕਰ ਵੀਹ ਇੱਕੀ ਲੀਟਰ ਤੇ ਸੀ ਇਹਦੀ ਮਾਂ, ਬਠਿੰਡਾ ਜ਼ਿਲ੍ਹਾ ਜਿੱਤਿਆ ਹੋਇਆ।
ਅੱਛਾ ਅੱਛਾ।